ਮਾਮਲਾ ਹੈ ਸਦਰ ਥਾਣਾ ਖੰਨਾ ਦਾ, ਜਿੱਥੇ ਇੱਕ ਚੋਰ ਵੱਲੋਂ ਪੁਲਿਸ ਉੱਪਰ ਫਾਇਰਿੰਗ ਕੀਤੀ ਗਈ ਹੈ। ਇਸ ਚੋਰ ਦੇ ਉੱਪਰ ਪੁਲਿਸ ਥਾਣਾ ਸਦਰ ਵਿੱਚ ਵੱਖ-ਵੱਖ ਧਾਰਾਵਾਂ ਹੇਠ ਮੁਕੱਦਮਾ ਦਰਜ ਕੀਤਾ ਹੋਇਆ ਹੈ। ਇਸ ਚੋਰ ਨੇ ਪੁਲਿਸ ਨੂੰ ਸੂਹ ਦਿੱਤੀ ਕਿ ਉਸਨੇ ਇੱਕ ਜਗ੍ਹਾ ਸੋਨਾ ਦਬਾਇਆ ਹੋਇਆ। ਜਦੋਂ ਪੁਲਿਸ ਇਸ ਸੋਨੇ ਦੀ ਰਿਕਵਰੀ ਵਾਸਤੇ ਇਸ ਨੂੰ ਲੈ ਕੇ ਗਈ ਤਾਂ ਉੱਥੇ ਇਸਨੇ ਪਹਿਲਾਂ ਹੀ ਬੱਤੀ ਬੋਰ ਪਿਸਟਲ ਦਬਾਇਆ ਹੋਇਆ ਸੀ, ਜਿਸ ਨੂੰ ਕੱਢ ਕੇ ਇਸਨੇ ਪੁਲਿਸ ਉੱਪਰ ਫਾਇਰਿੰਗ ਕਰ ਦਿੱਤੀ। ਰਾਹਤ ਦੀ ਖਬਰ ਇਹ ਰਹੀ ਕਿ ਪੁਲਿਸ ਦਾ ਇਸ ਵਿੱਚ ਬਚਾਅ ਰਿਹਾ ਤੇ ਗੋਲੀ ਕੰਧ ਵਿੱਚ ਲੱਗੀ। ਪੁਲਿਸ ਨੇ ਜਵਾਬੀ ਕਾਰਵਾਈ ਕਰਦਿਆਂ ਇਸ ਉੱਪਰ ਫਾਇਰਿੰਗ ਕੀਤੀ ਤੇ ਇਸ ਦੀ ਇੱਕ ਲੱਤ ਵਿੱਚ ਗੋਲੀ ਲੱਗੀ ਤੇ ਚੋਰ ਜੇਰੇ ਇਲਾਜ ਹੈ। ਆਓ ਦੇਖਦੇ ਹਾਂ ਪੁਲਿਸ ਅਧਿਕਾਰੀਆਂ ਦਾ ਇਸ ਮਸਲੇ ਦੇ ਉੱਪਰ ਕੀ ਕਹਿਣਾ ਹੈ।
ਇਹ ਜੀ ਸਾਡੇ ਕੋਲੇ ਅਰੁਣ ਕੁਮਾਰ ਸਨ of Jatinder Kumar arrest ਕੀਤਾ ਹੋਇਆ ਸੀ ਐਫ ਆਈ ਆਰ ਨੰਬਰ ਬਾਨਵੇਂ ਚ, ਤੇ ਕਾਫੀ ਪੁਰਾਣਾ ਚੋਰ ਹੈ ਇਹ। ਹੁਣ ਵੀ ਪੰਜ ਮਹੀਨੇ ਦੀ ਸਜ਼ਾ ਕੱਟ ਕੇ ਆਇਆ ਇੱਕ ਸੌ ਬਹੱਤਰ ਬਟਾ ਚੌਵੀ ਮੁਕੱਦਮੇ 'ਚ, ਥਾਣੇ ਸਦਰ ਦਾ ਹੀ ਮੁਕੱਦਮਾ ਸੀ। ਜਨਵਰੀ 'ਚ ਇਹ ਬੇਲ ਤੇ ਆਇਆ ਤੇ ਆਉਂਦੇ ਸਾਰ ਇਹਨੇ ਫੇਰ ਆਪਦਾ ਚੋਰੀਆਂ ਦਾ ਤੇ ਸਨੈਚਿੰਗ ਦਾ ਸ਼ੁਰੂ ਕਰਤਾ ਸੀ ਕੰਮ। ਇਹਦੇ ਤੋਂ ਸੱਤ ਅੱਠ ਮੋਬਾਈਲ ਮਿਲੇ ਆ, ਜਿਹੜੇ ਲੋਕਾਂ ਨੇ ਆਪਦੇ ਆਪਦੇ ਮੋਬਾਈਲ ਪਛਾਣ ਵੀ ਕਰ ਲਏ ਆ, ਤੇ ਇਹਨੇ ਘਰਾਂ 'ਚ ਵੀ ਚੋਰੀਆਂ ਕੀਤੀਆਂ ਸੀ ਜਿੱਥੋਂ ਗੋਲਡ ਵਗੈਰਾ ਗਿਆ ਸੀ। ਅੱਜ ਇਹਨੇ ਆਈਓ ਕੋਲੇ ਇਨਕਸ਼ਾਫ ਕੀਤਾ ਵੀ ਮੇਰਾ ਕੁਝ ਗੋਲਡ ਲੁਕੋਇਆ ਹੋਇਆ ਇੱਥੇ ਆਰਮੀ ਗਰਾਊਂਡ ਦੇ ਜਿਹੜੇ ਖੰਡਰ ਹੈ ਇਹਨਾਂ 'ਚ। ਤੇ ਜਦੋਂ ਉਹਨੂੰ ਗੋਲਡ ਦੀ ਰਿਕਵਰੀ ਕਰਨ ਲੈ ਕੇ ਆਏ ਹੈ ਤੇ ਉਹਨੇ ਇੱਥੇ ਇੱਕ ਆਪਦਾ ਬੱਤੀ ਬੋਰ ਪਿਸਟਲ ਲੁਕੋਇਆ ਹੋਇਆ ਸੀ। ਉਹਨੇ ਉਹ ਪਿਸਟਲ ਕੱਢ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ। ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ, ਜਿਹੜਾ ਉਹਦੇ ਇੱਕ ਲੱਤ 'ਚ, ਸੱਜੀ ਲੱਤ 'ਚ ਲੱਗਿਆ। ਉਹਨੂੰ ਇਲਾਜ ਲਈ ਸਿਵਲ ਹਸਪੀਟਲ ਭੇਜਿਆ। ਇੱਕ ਅਸੀਂ ਇੱਥੋਂ ਹੁਣ ਨਵੀਂ ਐਫ ਆਈ ਆਰ ਉਹਦੇ ਤਿੰਨ ਸੌ ਸੱਤ ਹੀ ਦੇ ਰਹੇ ਹਾਂ।
ਕਿੰਨੇ ਕੁ ਮੁਕੱਦਮੇ ਦਰਜ ਨੇ ਤੇ?
ਇਹਦੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਤਾਂ ਸਾਡੇ ਸਦਰ ਖੰਨੇ ਦਾ ਹੀ ਮੁਕੱਦਮਾ ਦਰਜ ਹੈ। ਹੁਣ ਸਾਨੂੰ ਪਤਾ ਲੱਗ ਰਿਹਾ ਵੀ ਇਹ ਜਲੰਧਰ ਵੀ ਵਾਰਦਾਤਾਂ ਕਰਦਾ ਰਿਹਾ, ਸਮਰਾਲੇ ਵੀ ਕੀਤੀਆਂ। ਉਹ ਇਹਦੀ ਹੁਣ ਜਦੋਂ ਥੋੜਾ ਠੀਕ ਹੁੰਦਾ, ਇੰਟਰੋਗੇਸ਼ਨ ਚੱਲੂਗੀ, ਪਾਸ ਤੇ ਚੈੱਕ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਉਸ ਦਾ।
ਕਿਸੇ ਪੁਲਿਸ ਮੁਲਾਜ਼ਮ ਤੱਕ ਸੱਟ ਫੇਟ ਲੱਗੀ ਜਾਂ ਗੋਲੀ?
ਨਹੀਂ ਜੀ, ਉਹ ਸੱਟ ਤੋਂ ਬਚ ਗਿਆ। ਉਹਨੇ ਇੱਕੋ ਹੀ ਗੋਲੀ ਹਜੇ ਗੋਲੀ ਚਲਾਈ ਸੀ ਜਿਹੜੀ ਕੰਧ 'ਚ ਲੱਗੀ ਹੈ।
ਲੇਟੈਸਟ ਵਾਰਦਾਤ ਤੇ ਕਿਹੜੀ ਕੀਤੀ ਸੀ ਇਸਨੇ?
ਇਹਨੇ ਇੱਥੇ ਇੱਕ ਘਰ ਚੋਰੀ ਕੀਤੀ ਸੀ, ਉਹ 'ਚ ਕਾਫੀ ਗੋਲਡ ਵਗੈਰਾ ਚਲਾ ਗਿਆ ਸੀ। ਉਸੇ ਗੋਲਡ ਦੀ ਰਿਕਵਰੀ ਕਰਾਉਣ ਲੈ ਕੇ ਆਇਆ ਸੀ।
ਹੋਰ ਵੀ ਸਾਥੀ ਹੋ ਸਕਦੇ ਨਾਲ ਇਹਦੇ?
ਬਿਲਕੁਲ ਜੀ, ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਤੇ ਹੁਣ ਤੱਕ ਉਹਦੇ ਲੱਤ ਇੱਕੋ ਗੋਲੀ ਲੱਗੀ ਲੱਤ ਦੀ?
ਹਾਂਜੀ, ਉਹਦੇ ਹਜੇ ਫਿਲਹਾਲ ਇੱਕੋ ਹੀ ਚੱਲੀ ਹੈ।